ਹਾਂ, ਜੋ ਕੇਂਦਰ ਸਰਕਾਰ ਕਰ ਰਹੀ ਆ, ਉਹ ਕਹਿੰਦੇ ਜੀ ਉੱਥੇ ਕਮੇਟੀਆਂ ਦੀ ਬੈਠਕ ਹੋਈ ਆ ਇੱਕ ਦੇਸ਼ ਇੱਕ ਚੋਣ ਨੂੰ ਲੈ ਕੇ। ਇੱਕ ਦੇਸ਼ ਇੱਕ ਚੋਣ ਵਾਲੇ ਦੇ ਵਿੱਚੋਂ ਇੱਕ ਫਾਰਮੂਲਾ ਲੱਭ ਲਿਆ ਕਿ ਸਾਲ 'ਚ ਜ਼ਿਮਨੀ ਚੋਣਾਂ ਦੋ ਵਾਰ ਹੋਣਗੀਆਂ। ਵੈਸੇ ਤਾਂ ਜਦੋਂ ਇੱਕ ਦੇਸ਼ ਇੱਕ ਚੋਣ ਵਾਲਾ ਫਾਰਮੂਲਾ ਜਿਵੇਂ ਲਾਗੂ ਕਰਨ ਨੂੰ ਸਰਕਾਰ ਤਨਦੇਹੀ ਨਾਲ ਲੱਗੀ ਆ, ਆਉਂਦੇ ਸਮੇਂ ਦੇ ਵਿੱਚ ਵਿਧਾਨ ਸਭਾ ਦੀਆਂ ਸੀਟਾਂ ਦੀ ਅਦਲਾ ਬਦਲੀ ਕਿਉਂਕਿ ਲੋਕ ਸਭਾ ਦੇ ਹਵਾਲੇ ਨਾਲ ਹੋ ਜਾਣੀ ਆ, ਲੋਕ ਸਭਾ ਸੀਟਾਂ ਵਧਣੀਆਂ, ਬੇਸ਼ੱਕ ਪੰਜਾਬ ਦੀਆਂ ਵੀ ਵਧਣੀਆਂ, 13 ਤੋਂ 20 ਹੋਣ ਦੀ ਉਮੀਦ ਆ। ਉਸ ਹਿਸਾਬ ਨਾਲ ਸਾਡੀਆਂ ਵਿਧਾਨ ਸਭਾ ਦੀਆਂ ਸੀਟਾਂ ਵੀ ਫਿਰ ਹੈ ਨਾ ਤੇ ਵੱਧ ਜਾਣੀਆਂ, ਮਤਲਬ 180 ਦੇ ਕਰੀਬ ਚਲੀਆਂ ਜਾਣੀਆਂ ਸਾਡੀਆਂ ਉਹ ਸੀਟਾਂ ਵੀ। ਪਰ ਉਹਦੇ ਬਾਵਜੂਦ ਵੀ ਓਵਰਆਲ ਸੰਸਦ 'ਚ ਸਾਡੀ ਨੁਮਾਇੰਦਗੀ ਘਟਣੀ ਆ ਭਾਰਤੀ ਸੰਸਦ 'ਚ, ਕਿਉਂਕਿ ਸਾਡੇ ਮੁਕਾਬਲੇ ਯੂਪੀ ਬਿਹਾਰ ਦੀ ਗਿਣਤੀ ਵੱਡੀ ਰੇਸ਼ੋ 'ਚ ਵਧਣੀ ਆ। ਫਿਰ ਅਸੀਂ ਹੁਣ 13 ਦੇ ਮੁਕਾਬਲੇ ਜਿੱਥੇ ਖੜੇ ਸੀ, 20 ਹੋ ਕੇ ਵੀ ਅਸੀਂ ਉੱਥੇ ਮੁਕਾਬਲੇ 'ਚ ਨਹੀਂ ਰਹਿਣਾ, ਉਹ ਤੋਂ ਹੋਰ ਪਿਛਾਂਹ ਆ ਜਾਣਾ। ਇਹ ਵੀ ਨੁਕਤਾ ਵਾਚਣਯੋਗ ਹੈ। ਫਿਰ ਜਦੋਂ ਇੱਕ ਦੇਸ਼ ਇੱਕ ਚੋਣ ਲਾਗੂ ਕਰਨ ਦੀ ਗੱਲ ਆਈ, ਆਪਾਂ ਤਦ ਵੀ ਇਸ ਮਾਧਿਅਮ ਰਾਹੀਂ ਗੱਲ ਕਰਦੇ ਰਹੇ ਹਾਂ ਕਿ ਸੁਣਨ ਨੂੰ ਬਹੁਤ ਚੰਗਾ ਲੱਗਦਾ ਕਿ ਪੂਰੇ ਦੇਸ਼ 'ਚ ਇਕੱਠੀਆਂ ਚੋਣਾਂ ਕਰਾ ਲਓ, ਪਰ ਜਿਹੋ ਜਿਹੀ ਖਰੀਦੋ ਫਰੋਖਤ ਦਾ ਧੰਦਾ, ਜਿਹੋ ਜਿਹਾ ਤੋੜ ਮੋੜ ਦਾ ਧੰਦਾ, ਜਿਹੋ ਜਿਹਾ ਕਿਸੇ ਦੇ ਭ੍ਰਸ਼ਟਾਚਾਰ 'ਚ ਫਸਣ ਕਰਕੇ ਅੰਦਰ ਬਾਹਰ ਹੋਣ ਦਾ ਮੁੱਦਾ ਹੈ, ਉੱਥੇ ਫਿਰ ਕੀ ਕਰਿਆ ਕਰੋਗੇ ਜੀ? ਐਂ ਲਟਕ ਕੇ ਚੱਲਿਆ ਕਰਨਗੀਆਂ। ਫਿਰ ਜ਼ਿਆਦਾ ਸਮਾਂ ਮੁੱਖ ਮੰਤਰੀ ਦੀ ਬਜਾਏ ਰਾਜਪਾਲ ਦਾ ਰਾਜ ਚੱਲਿਆ ਕਰੂਗਾ। ਫਿਰ ਸਵਾਲ ਤਾਂ ਇਹ ਵੀ ਖੜਾ। ਫਿਰ ਉਹਦੇ ਨਾਲ ਮੌਸਮ ਆ, ਤਿਉਹਾਰਾਂ ਦਾ, ਫਸਲਾਂ ਦਾ, ਉਹ ਚੱਕਰੀ ਵੀ ਖੜਾ। ਹਰ ਸੂਬੇ ਦੀ, ਹਰ ਖਿੱਤੇ ਦੀ ਮੌਸਮ ਦੇ ਹਿਸਾਬ ਨਾਲ, ਆਪਣੇ ਸੱਭਿਆਚਾਰ ਦੇ ਹਿਸਾਬ ਨਾਲ, ਆਪਣੇ ਤਿੱਥ ਤਿਉਹਾਰਾਂ ਦੇ ਹਿਸਾਬ ਨਾਲ, ਆਪਣੇ ਫਸਲੀ ਅਰਥ ਚੱਕਰ ਦੇ ਹਿਸਾਬ ਨਾਲ ਵੱਖੋ ਵੱਖਰਾ ਤਰੀਕਾ ਖੜਾ ਕਿ ਉਹਨਾਂ ਨੇ ਉਹਦੇ ਵਿੱਚੋਂ ਕਿਵੇਂ ਲੰਘਣਾ, ਕਿਵੇਂ ਨਹੀਂ, ਕਦੋਂ ਉਹਦੇ ਵਿੱਚੋਂ ਬਾਹਰ ਆ ਕੇ ਉਹਨਾਂ ਨੇ ਚੋਣਾਂ ਕਰਾਉਣੀਆਂ, ਨਹੀਂ ਕਰਾਉਣੀਆਂ। ਫਿਰ ਪੂਰੇ ਦੇਸ਼ ਨੂੰ ਇੱਕੋ ਰੱਸੇ ਨਾਲ ਬੰਨ੍ਹਣ ਦੀ ਕਵਾਇਦ ਕਿਵੇਂ ਜੀ? ਇਹ ਸਵਾਲ ਤਾਂ ਪੈਦਾ ਹੋ ਜਾਣਾ। ਫਿਰ ਤੁਸੀਂ ਇਕੱਠੀਆਂ ਚੋਣਾਂ ਜਦੋਂ ਕਰਾਓਗੇ, ਹੁਣ ਪੰਜਾਬ 'ਚ ਹੜ੍ਹ ਆਏ ਨੇ, ਤੁਸੀਂ ਇਹਨਾਂ ਦਿਨਾਂ 'ਚ ਕਹੋ ਜੀ ਨਹੀਂ, ਅਸੀਂ ਤਾਂ ਚੋਣਾਂ ਦਾ ਦਿਨ ਹੈ ਜੀ ਸਾਡਾ, ਦੱਸੋ ਕੀ ਕਰੋਗੇ? ਇਹ ਵੱਡੀ ਉਦਾਹਰਨ ਹੈ ਕਿ ਇਹਨਾਂ ਦਿਨਾਂ 'ਚ ਜੇ ਪੰਜਾਬ 'ਚ ਹੜ੍ਹ ਆਏ ਨੇ ਤਾਂ ਤੁਸੀਂ ਕਹੋ ਜੀ ਕਿ ਤਾਂ ਦੇਸ਼ 'ਚ ਚੋਣਾਂ ਦਾ ਸੀਜ਼ਨ ਹੈ ਜੀ, ਇਕੱਠੀਆਂ ਚੋਣਾਂ ਕਰਾਵਾਂਗੇ ਅਸੀਂ ਤਾਂ, ਕਰਾ ਲਓ ਫਿਰ। ਸੋ ਇਸ ਲਈ ਇਸ ਨੁਕਤੇ ਤੇ ਵੀ ਗੱਲ ਹੋ ਰਹੀ। ਪਰ ਇਹ ਤੋਂ ਅੱਗੇ ਜਾ ਕੇ ਕਹਿੰਦੇ ਜੀ ਇੱਕ ਫੈਸਲਾ ਹੋ ਗਿਆ ਸਾਡਾ ਕਿ ਵੀ ਜਿਹੜੀਆਂ ਜ਼ਿਮਨੀ ਚੋਣਾਂ ਨੇ ਸਾਲ 'ਚ ਦੋ ਵਾਰ ਕਰਾਇਆ ਕਰਾਂਗੇ। ਫਿਰ ਨੁਕਤਾ ਤਾਂ ਇੱਥੇ ਵੀ ਫਸਣਾ ਜਨਾਬ। ਮਤਲਬ ਜੇ ਪੰਜਾਬ 'ਚ ਅੱਜ ਕੁਝ ਹੋਇਆ ਤਾਂ ਉਹ 6 ਮਹੀਨੇ ਬਾਅਦ ਹੋਣੀ ਜ਼ਰੂਰੀ ਆ। ਤੁਸੀਂ ਕਹੋਗੇ ਵੀ ਜੇ ਕਿਤੇ 4 ਮਹੀਨੇ ਬਾਅਦ ਹੋ ਗਿਆ, ਉਹਦੀ 2 ਮਹੀਨੇ ਬਾਅਦ ਕਰਾ ਦਾਂਗੇ, ਇੱਥੇ ਵਾਲੀ 6 ਮਹੀਨੇ ਬਾਅਦ, 4 ਮਹੀਨੇ ਹਿਸਾਬ ਨਾਲ ਹੋ ਜੂਗੀ, 6 ਮਹੀਨੇ ਬਾਅਦ ਬਰਾਬਰ। ਪਰ ਉਹ 4 ਤੇ 2 ਮਹੀਨਿਆਂ ਦੇ ਫਰਕ ਦੇ ਹਵਾਲੇ ਨਾਲ ਉੱਥੋਂ ਦੇ ਪਹਿਲੂ, ਉੱਥੋਂ ਦੇ ਮਸਲੇ, ਜਵਾਕਾਂ ਦੇ ਪੇਪਰ ਹੈ ਕਿਤੇ, ਤੇ ਇਹ ਸਾਰਾ ਕੁਝ ਕਿਵੇਂ ਬਚਣਾ ਜਨਾਬ? ਠੀਕ ਹੈ, ਇਹ ਦਿਖਾਉਣ ਨੂੰ ਚੰਗਾ ਲੱਗਦਾ, ਖਰਚਾ ਘਟ ਜੂ, ਫਲਾਣਾ ਘਟ ਜੂ, ਪਰ ਉਸ ਹਿਸਾਬ ਨਾਲ ਕਈ ਨੁਕਤਿਆਂ ਤੇ ਚਰਚਾ ਹੋਣ ਦੀ ਲੋੜ ਹੈ ਕਿ ਫਿਰ ਜੇ ਇਕੱਠੀਆਂ ਚੋਣਾਂ ਤਾਂ ਕਈ ਕਹਿੰਦੇ 3-3 ਮਹੀਨੇ ਚੱਲਿਆ ਕਰਨਗੀਆਂ ਜੀ, ਹੈ ਨਾ? ਤੇ ਇਹ ਸਾਰੇ ਪਹਿਲੂ ਦੇ ਉੱਤੇ ਨੁਕਤਾ ਖੜਾ। ਸੋ ਦੇਖਦੇ ਹਾਂ ਜੀ ਆਉਂਦੇ ਸਮੇਂ 'ਚ ਇਸ ਪਹਿਲੂ ਤੇ ਕਿਵੇਂ ਸਰਕਾਰ ਅੱਗੇ ਵਧਦੀ ਹੈ। ਪਰ ਫਿਲਹਾਲ ਕਹਿੰਦੇ ਇਹ ਫੈਸਲਾ ਜ਼ਰੂਰ ਲੈ ਲਿਆ ਜੀ ਕਿ ਹੋਰ ਨਾ ਸਹੀ, ਆਪਾਂ ਜ਼ਿਮਨੀ ਚੋਣਾਂ ਹੀ ਸਾਲ 'ਚ ਦੋ ਵਾਰ ਜ਼ਰੂਰ ਇਕੱਠੀਆਂ ਕਰਾ ਦਿਆ ਕਰੀਏ, ਕਿ ਜਦੋਂ ਵੀ ਜਿੱਥੇ ਜਿੱਥੇ ਦੀ ਕੁਝ ਹੋਵੇ ਇਕੱਠੀ ਕਰਾ ਦਿਓ।